ਅੱਜ ਦਾ ਜੋ ਮੈਂ ਟੌਪਿਕ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਉਹ ਟੌਪਿਕ ਇਹ ਹੈ ਵੀ ਜ਼ਿੰਦਗੀ ਤੁਹਾਡੀ ਹੈ, ਆਪਣੇ ਬਲਬੂਤੇ ਦੇ ਉੱਤੇ ਕੁਛ ਅੱਗੇ ਵਧਣ ਦਾ ਯਤਨ ਕਰੋ। ਜ਼ਿੰਦਗੀ ਦੇ ਅੰਦਰ ਨਾ ਕੁਛ ਕੰਮ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਤੁਸੀਂ ਖੁਦ ਹੀ ਕਰਨੇ ਹੁੰਦੇ ਨੇ, ਔਰ ਕੁਛ ਕੰਮ ਹੁੰਦੇ ਨੇ ਜੋ ਦੂਜੇ ਦੇ ਕੋਲੋਂ ਕਹਿ ਕੇ ਕਰਵਾਏ ਜਾ ਸਕਦੇ ਨੇ, ਜਾਂ ਦੂਜਾ ਸਾਡੇ ਲਈ ਕਰ ਸਕਦਾ ਹੈ, ਦੂਜਾ ਤੁਰ ਸਕਦਾ ਹੈ, ਦੂਜਾ ਮੈਸੇਜ ਪਹੁੰਚਾ ਸਕਦਾ ਹੈ, ਦੂਜਾ ਕੁਝ ਹੋਰ ਕਰ ਸਕਦਾ ਹੈ। ਪਰ ਕੁਛ ਕੰਮ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਤੁਸੀਂ ਖੁਦ ਹੀ ਕਰਨੇ ਹੁੰਦੇ ਨੇ। ਸਿਆਣਿਆਂ ਦੀ ਨਾ ਇੱਕ ਕਹਾਵਤ ਹੈ, ਉਹ ਕਹਿੰਦੇ ਨੇ ਜਿਉਣਾ ਹੈ ਤੇ ਆਪਣੇ ਦਮ ਦੇ ਉੱਤੇ ਜੀਓ, ਦੂਜਿਆਂ ਦੇ ਮੋਢੇ ਦੇ ਉੱਤੇ ਤੇ ਜਨਾਜ਼ਾ ਹੀ ਉੱਠਦਾ ਹੁੰਦਾ, ਅਰਥੀ ਉੱਠਦੀ ਹੁੰਦੀ ਹੈ। ਆਪਣੇ ਮੋਢਿਆਂ ਨੂੰ ਬਲਵਾਨ ਕਰੋ, ਆਪਣੀ will power ਨੂੰ ਸਟਰੋਂਗ ਕਰੋ, ਆਪਣਾ ਮਨੋਬਲ ਵਧਾਓ, ਮੁਸੀਬਤਾਂ ਦੇ ਨਾਲ ਟਕਰਾਓ। ਕੋਈ ਦੁਨੀਆ ਦੇ ਅੰਦਰ ਇੱਦਾਂ ਦਾ ਸ਼ਖਸ ਨਹੀਂ ਹੈ ਜਿਹਦੀ ਲਾਈਫ ਦੇ ਅੰਦਰ ਕੋਈ ਪ੍ਰੋਬਲਮ ਨਾ ਹੋਵੇ, ਜਿਹਦੇ ਜੀਵਨ ਦੇ ਅੰਦਰ ਕੋਈ ਮੁਸ਼ਕਲ ਕਦੇ ਨਾ ਆਈ ਹੋਵੇ। ਪਰ ਮਰਦ ਉਹ ਹੀ ਗਿਣਿਆ ਜਾਂਦਾ ਹੈ ਜਿਹੜਾ ਮੁਸ਼ਕਲਾਂ ਦੇ ਵਿੱਚੋਂ ਦੀ, ਲਹਿਰਾਂ ਦੇ ਵਿੱਚੋਂ ਦੀ ਗੁਜ਼ਰਦਾ ਗੁਜ਼ਰਦਾ ਆਪਣੇ ਗੋਲ ਤੱਕ, ਆਪਣੇ ਟਾਰਗੇਟ ਤੱਕ ਪਹੁੰਚ ਕਰ ਸਕਦਾ ਹੈ। ਖੈਰ, ਨੰਬਰ ਇੱਕ ਦੇ ਉੱਤੇ ਮੈਂ ਇਹ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਵੀ ਮੁਸ਼ਕਲਾਂ ਤੁਹਾਡੀਆਂ ਨੇ, ਔਰ ਉਹ ਤੁਹਾਡੀਆਂ ਮੁਸ਼ਕਲਾਂ ਹੋਣ ਕਰਕੇ ਤੁਹਾਨੂੰ ਕੁਛ ਵੱਡੀਆਂ ਲੱਗਦੀਆਂ ਨੇ। ਐਵੇਂ ਲੱਗਦਾ ਹੈ ਵੀ ਬਾਕੀ ਸਾਰੇ ਲੋਕ ਮੇਰੇ ਇਰਦ ਗਿਰਦ ਸੱਜੇ ਖੱਬੇ ਸੁਖੀ ਵਸ ਰਹੇ ਨੇ, ਇਕੱਲਾ ਮੈਂ ਹੀ ਦੁਖੀ ਹਾਂ। ਪਰ ਇਸ ਤਰ੍ਹਾਂ ਨਹੀਂ ਹੈ, ਤੁਸੀਂ ਵੀ ਦੁਖੀ ਹੋ, ਤੁਹਾਡੇ ਘਰ ਦੇ ਦੂਜੇ ਪਰਿਵਾਰ ਦੇ ਮੈਂਬਰ, ਉਹਨਾਂ ਦੀਆਂ ਅੱਡ ਮੁਸ਼ਕਲਾਂ ਨੇ। ਬੱਚੇ ਦੀ ਮੁਸ਼ਕਲ ਹੈ, ਉਹਨੂੰ ਪੜ੍ਹਾਈ ਦਾ ਫਿਕਰ ਹੈ, ਘਰਵਾਲੀ ਦੀ ਮੁਸ਼ਕਲ ਹੈ, ਉਹਨੂੰ ਬਣਾਉਣ ਦਾ ਫਿਕਰ ਹੈ, ਲਿਆਉਣ ਦਾ ਫਿਕਰ ਹੈ, ਕਿਸੇ ਦੀ ਹੋਰ ਮੁਸ਼ਕਲ, ਕਿਸੇ ਦੀ ਹੋਰ ਮੁਸ਼ਕਲ। ਗੁਆਂਢੀਆਂ ਨੂੰ ਪੁੱਛ ਕੇ ਵੇਖੋ ਵੀ ਮੁਸ਼ਕਲ ਦੇ ਅੰਦਰ ਨੇ। ਪਰ ਤੁਹਾਡੀ ਮੁਸ਼ਕਲ ਤੁਹਾਡੇ ਸਾਹਮਣੇ ਹੈ ਤਾਂ ਤੁਹਾਨੂੰ ਲੱਗਦਾ ਹੈ ਮੈਂ ਮੁਸ਼ਕਲ ਵਿੱਚ ਹਾਂ। ਦੂਜੇ ਦੀਆਂ ਮੁਸ਼ਕਲਾਂ, ਦੂਜੇ ਦੀਆਂ ਪ੍ਰੋਬਲਮਸ ਤੁਹਾਡੇ ਸਾਹਮਣੇ ਨਹੀਂ ਹੈ ਤਾਂ ਤੁਹਾਨੂੰ ਲੱਗਦਾ ਹੈ ਵੀ ਉਹ ਬੜਾ ਸੁਖੀ ਹੈ। ਹੁਣ ਜਦੋਂ ਤੁਸੀਂ ਆਪਣੀਆਂ ਮੁਸ਼ਕਲਾਂ ਦਾ ਹੱਲ ਦੂਜੇ ਕੋਲੋਂ ਲੱਭਣਾ ਚਾਹੁੰਦੇ ਹੋ ਵੀ ਮੁਸ਼ਕਲਾਂ ਮੇਰੀਆਂ ਨੇ, ਹੱਲ ਦੂਜਾ ਕਰੇ, ਤੇ ਦੂਸਰਾ ਵੀ ਤੇ ਪਰੇਸ਼ਾਨੀ ਦੇ ਅੰਦਰ ਹੈ ਨਾ, ਉਹਦੀਆਂ ਮੁਸ਼ਕਲਾਂ ਦਾ ਹੱਲ ਕੌਣ ਕਰੇ? ਉਹ ਸੋਚਦਾ ਦੂਜਾ ਕਰੇ, ਉਹ ਅੱਗੋਂ ਸੋਚਦਾ ਦੂਜਾ ਕਰੇ। ਉਹਦੇ ਨਾਲੋਂ ਜ਼ਿਆਦਾ ਚੰਗਾ ਨਹੀਂ ਕਿ ਆਪਣੀਆਂ ਮੁਸ਼ਕਲਾਂ ਦਾ ਹੱਲ ਤੁਸੀਂ ਆਪ ਕਰਨਾ ਆਰੰਭ ਕਰੋ? ਆਪਣੀਆਂ ਮੁਸ਼ਕਲਾਂ ਦੇ ਜਿਹੜੇ ਹੱਲ ਨੇ ਉਹਨੂੰ ਆਪ ਲੱਭਣਾ ਸ਼ੁਰੂ ਕਰੋ, ਉਹਨਾਂ ਦੇ ਨਾਲ ਆਪ ਨਜਿੱਠਣਾ ਸ਼ੁਰੂ ਕਰੋ, ਆਪ ਉਹਨਾਂ ਨਾਲ ਲੜਨਾ ਸ਼ੁਰੂ ਕਰੋ। ਖੈਰ, ਦੂਜਿਆਂ ਦੇ ਭਰੋਸੇ ਦੇ ਉੱਤੇ ਚੱਲਣਾ ਇਹਨੂੰ ਇੱਕ ਇਕੱਠੇ ਤੌਰ ਦੇ ਉੱਤੇ ਮੈਂ ਨਾਂ ਦੇ ਦੇਵਾਂ ਵੀ ਕਮਜ਼ੋਰ ਮਨੁੱਖਾਂ ਦਾ ਕੰਮ ਹੈ। ਜਿਹੜਾ ਬਿਮਾਰ ਹੁੰਦਾ ਹੈ ਨਾ, ਉਹ ਕਦੇ-ਕਦੇ ਇੰਨਾ ਬਿਮਾਰ ਜ਼ਿਆਦਾ ਹੋ ਜਾਂਦਾ ਹੈ ਵੀ ਦਵਾਈ ਵੀ ਉਹਨੂੰ ਦੂਜਾ ਦਿੰਦਾ ਹੈ। ਜਾਂ ਫਿਰ ਜਿਹੜਾ ਬੁੱਢਾ ਹੁੰਦਾ ਹੈ, ਤੇ ਬੁੱਢੇ ਦਾ ਮਤਲਬ ਵੀ ਕਮਜ਼ੋਰ, ਵੀ ਬਹੁਤ ਜ਼ਿਆਦਾ ਲਾਚਾਰ ਹੋ ਗਿਆ, ਬੁਢਾਪੇ ਵਿੱਚ ਆ ਗਿਆ, ਤੇ ਕਦੇ-ਕਦੇ ਪੁੱਤ ਪਾਉਂਦੇ ਨੇ, ਪੋਤਰੇ ਪਾਉਂਦੇ ਨੇ, ਨੂੰਹਾਂ ਪਾਉਂਦੀਆਂ ਨੇ, ਉਹਦੇ ਮੂੰਹ ਵਿੱਚ ਪਾਣੀ ਪਾਉਂਦੀਆਂ ਨੇ ਜਾਂ ਉਹਨੂੰ ਰੋਟੀ ਦਾ ਨਿਵਾਲਾ ਦਿੰਦੀਆਂ ਨੇ। ਹੁਣ ਦੂਜੇ ਦੇ ਸਹਾਰੇ ਤੇ ਕੌਣ ਜੀ ਰਿਹਾ? ਜਾਂ ਤੇ ਬਹੁਤ ਬਿਰਧ ਬੰਦਾ ਤੇ ਜਾਂ ਬਹੁਤ ਬਿਮਾਰ ਬੰਦਾ। ਅਗਰ ਤੁਸੀਂ ਜਵਾਨੀ ਦੀ ਬਹਾਰ ਵਿੱਚੋਂ ਨਿਕਲ ਰਹੇ ਹੋ, ਨਾ ਤੁਸੀਂ ਬੁੱਢੇ ਹੋ ਤੇ ਨਾ ਤੁਸੀਂ ਬਿਮਾਰ ਹੋ, ਅਗਰ ਅੱਜ ਵੀ ਤੁਹਾਨੂੰ ਦੂਜੇ ਦੇ ਕੰਧੇ ਦੀ ਲੋੜ ਹੈ ਤੇ ਇਹਦਾ ਮਤਲਬ ਤੁਸੀਂ ਬਾਹਰੋਂ ਜਵਾਨ ਹੋ, ਅੰਦਰੋਂ ਤੁਸੀਂ ਬਹੁਤ ਬਿਰਧ ਹੋ, ਅੰਦਰੋਂ ਤੁਸੀਂ ਬਹੁਤ ਕਮਜ਼ੋਰ ਹੋ, ਅੰਦਰੋਂ ਤੁਸੀਂ ਬਹੁਤ ਦੁਬਲੇ ਹੋ। ਔਰ ਇਹ ਦੁਬਲਾਪਣ ਹੀ ਤੁਹਾਡੀਆਂ ਮੁਸ਼ਕਲਾਂ ਨੂੰ ਹੋਰ ਜ਼ਿਆਦਾ ਵਧਾ ਕੇ ਤੁਹਾਡੇ ਸਾਹਮਣੇ ਪੇਸ਼ ਕਰਦਾ ਹੈ। ਹੁਣ ਮੈਂ ਦੋ ਤਿੰਨ ਗੱਲਾਂ ਨੁਕਤੇ ਵਜੋਂ, ਉਦਾਹਰਨ ਵਜੋਂ ਤੁਹਾਡੇ ਸਾਹਮਣੇ ਲਿਆਉਣੀਆਂ ਚਾਹੁੰਦਾ। ਮੰਨ ਲਓ ਰੋਟੀ ਕੋਈ ਦੂਜਾ ਖਾ ਰਿਹਾ ਹੈ ਤੇ ਬਲੱਡ ਕਿਹਦੇ ਅੰਦਰ ਬਣੇਗਾ? ਦੂਜੇ ਦੇ ਅੰਦਰ। ਹੱਡੀਆਂ ਦੀ ਤਾਕਤ ਕਿਹਦੀ ਬਣੇਗੀ? ਦੂਜੇ ਦੀ ਬਣੇਗੀ। ਸਰੀਰ ਬਲਵਾਨ, ਰਿਸ਼ਟ ਪੁਸ਼ਟ ਕਿਹਦਾ ਬਣੇਗਾ? ਦੂਜੇ ਦਾ ਬਣੇਗਾ, ਕਿਉਂਕਿ ਰੋਟੀ ਦੂਜਾ ਖਾ ਰਿਹਾ। ਅਗਰ ਪਾਣੀ ਦੂਜਾ ਪੀ ਰਿਹਾ ਹੈ ਤੇ ਪਿਆਸ ਕਿਹਦੀ ਬੁਝੇਗੀ, ਪਿਆਸ ਕਿਹਦੀ ਮਿਟੇਗੀ? ਜਿਹੜਾ ਪਾਣੀ ਪੀ ਰਿਹਾ ਹੈ ਦੂਜੇ ਦੀ ਮਿਟੇਗੀ। ਇਹ ਇਸ ਤਰ੍ਹਾਂ ਦਾ ਐਂਗਲ ਹੈ, ਇਸ ਤਰ੍ਹਾਂ ਦਾ ਰਾਹ ਹੈ ਜਿਸ ਰਾਹ ਦੇ ਉੱਤੇ ਆਪ ਹੀ ਖਾਣਾ ਪੈਂਦਾ ਹੈ ਤਾਂ ਭੁੱਖ ਮਰੇਗੀ, ਆਪ ਹੀ ਪੀਣਾ ਪੈਂਦਾ ਹੈ ਤਾਂ ਹੀ ਪਿਆਸ ਮਰੇਗੀ, ਆਪ ਹੀ ਤੁਰਨਾ ਪੈਂਦਾ ਹੈ ਤਾਂ ਹੀ ਮੰਜ਼ਿਲ ਮਿਲੇਗੀ, ਵਰਨਾ ਨਹੀਂ ਮਿਲਦੀ। ਖੈਰ, ਨੀਂਦ ਤੁਹਾਨੂੰ ਆਪ ਚਾਹੀਦੀ ਹੈ, ਸੁੱਖ ਆਰਾਮ ਆਪ ਚਾਹੀਦਾ ਹੈ, ਭੋਜਨ ਪਾਣੀ ਆਪ ਚਾਹੀਦਾ ਹੈ, ਤੇ ਜਿਹੜੀਆਂ ਮੁਸ਼ਕਲਾਂ ਹੁੰਦੀਆਂ ਉਹ ਚਾਹੁੰਦੇ ਹੋ ਕੋਈ ਦੂਜਾ ਦੂਰ ਕਰੇ, ਕਿਉਂ ਬਈ? ਔਰ ਕਰ ਵੀ ਨਹੀਂ ਸਕਦਾ, ਜੇ ਕਰਨਾ ਚਾਹੇ ਕਰ ਵੀ ਨਹੀਂ ਸਕਦਾ। ਇਸ ਤੋਂ ਅੱਗੇ ਮੰਨ ਲਓ ਤੁਹਾਡੇ ਸਰੀਰ ਨੂੰ ਕੋਈ ਛੋਟੀ ਮੋਟੀ ਹਰਜ ਮਰਜ ਹੋਈ, ਕੋਈ ਦਵਾਈ ਗੋਲੀ ਸੀਰਪ ਲੈਣਾ ਪਿਆ ਤੇ ਕੌਣ ਲੈਂਦਾ? ਜਿਹੜਾ ਬਿਮਾਰ ਹੈ ਉਹ ਹੀ ਲਏਗਾ ਨਾ। ਹੁਣ ਮੁਸ਼ਕਲ ਕੀ ਹੈ? ਮੁਸ਼ਕਲ ਇੱਕ ਬਿਮਾਰੀ ਦਾ ਨਾਂ ਹੈ, ਤੇ ਦਵਾਈ ਕਿਹਨੂੰ ਖਾਣੀ ਪਏਗੀ? ਤੁਹਾਨੂੰ। ਮੇਰਾ ਮਤਲਬ ਹੱਲ ਕਿਹਨੂੰ ਕਰਨਾ ਪਏਗਾ? ਤੁਹਾਨੂੰ। ਹੁਣ ਤੁਸੀਂ ਚਾਹੁੰਦੇ ਹੋ ਵੀ ਬਿਮਾਰੀ ਮੇਰੀ ਏ, ਜਿਹਦਾ ਨਾਮ ਮੁਸ਼ਕਲ ਏ, ਇਹਦੀ ਦਵਾਈ ਦੂਜਾ ਖਾਵੇ, ਹੱਲ ਦੂਜਾ ਕਰੇ, ਆਰਾਮ ਮੈਨੂੰ ਮਿਲੇ। ਇੱਦਾਂ ਨਹੀਂ ਹੁੰਦਾ। ਬਿਮਾਰੀ ਤੁਹਾਡੀ ਏ, ਤੁਹਾਡੇ ਮਨ ਦੇ ਅੰਦਰ ਏ, ਮੁਸ਼ਕਲ ਤੁਹਾਡੀ ਏ, ਤੁਹਾਨੂੰ ਨਜਿੱਠਣਾ ਪੈਣਾ ਏ, ਤੁਹਾਨੂੰ ਲੜਨਾ ਪੈਣਾ ਏ। ਇਹ ਇਸ ਤਰ੍ਹਾਂ ਦਾ ਰਾਹ ਏ ਜਿਸ ਰਾਹ ਦੇ ਉੱਤੇ ਤੁਹਾਨੂੰ ਆਪਣੇ ਪੈਰਾਂ ਨੂੰ ਤਾਕਤਵਰ ਬਣਾ ਕੇ ਆਪ ਹੀ ਤੁਰਨਾ ਪੈਣਾ ਹੈ। ਇੱਦਾਂ ਦਾ ਰਾਹ ਹੈ ਜਿਹੜੇ ਰਾਹ ਨੂੰ ਅੱਖਾਂ ਦੇ ਨਾਲ ਵੇਖਣਾ ਵੀ ਆਪ ਪੈਣਾ ਹੈ। ਇੱਥੇ ਕੋਈ ਦੂਜਾ ਮਦਦ ਕਰਨਾ ਵੀ ਚਾਹੇ ਤੇ ਤਾਂ ਵੀ ਨਹੀਂ ਕਰ ਸਕੇਗਾ। ਖੈਰ, ਐਗਜ਼ਾਮਪਲ ਵਜੋਂ ਮੰਨ ਲਓ ਵੀ ਤੁਸੀਂ ਕਿਸੇ ਸਾਗਰ ਦੇ ਕਿਨਾਰੇ ਦੇ ਉੱਤੇ ਸੈਰ ਕਰਨ ਵਾਸਤੇ ਤੜਕਸਾਰ ਨਿਕਲ ਗਏ, ਸਵੇਰ ਦੇ ਟਾਈਮ ਨਿਕਲ ਗਏ, ਸੂਰਜ ਉੱਗ ਰਿਹਾ ਹੈ, ਉਹਦੀਆਂ ਕਿਰਨਾਂ ਪਾਣੀ ਤੇ ਪੈ ਰਹੀਆਂ ਨੇ, ਇਧਰੋਂ ਹਰਾ ਹਰਾ ਘਾਹ ਹੈ, ਉਹ ਜਿਹੜੀਆਂ ਕਿਰਨਾਂ ਪੈ ਰਹੀਆਂ ਨੇ ਬੜਾ ਮਨਮੋਹਕ ਜਿਹਾ ਨਜ਼ਾਰਾ ਪੈਦਾ ਕਰ ਰਹੀਆਂ ਨੇ। ਹੁਣ ਉਹ ਸਾਗਰ ਦੇ ਕੰਢੇ ਜਿਹੜਾ ਸੈਰ ਕਰਦਾ ਹੈ, ਉਹ ਨਜ਼ਾਰਾ ਵੇਖਣ ਲਈ ਕਿਹਨੂੰ ਮਿਲਿਆ? ਜਿਹੜਾ ਉਸ ਵਕਤ ਸੈਰ ਕਰਦਾ ਹੈ। ਤੇ ਜੇ ਤੁਸੀਂ ਹੋਵੋ ਆਪਣੀ ਗੁਫਾ ਵਿੱਚ ਬੈਠੇ ਘਰ ਵਿੱਚ ਤੇ ਕਿਸੇ ਨੂੰ ਕਹੋ ਆਪਣੇ ਦੋਹਤਰੇ ਪੋਤਰੇ ਨੂੰ ਵੀ ਜਾ ਤੂੰ ਸਾਗਰ ਦੀ ਸੈਰ ਕਰ ਆ ਤੇ ਜਿਹੜਾ ਨਜ਼ਾਰਾ ਮਿਲੇਗਾ ਉਹ ਮੈਨੂੰ ਆਣ ਕੇ ਦੇ ਦਵੇਂ, ਇੱਦਾਂ ਕਦੇ ਹੋਇਆ ਹੈ? ਨਹੀਂ ਹੋਏਗਾ। ਜਿਹੜਾ ਸੈਰ ਕਰ ਰਿਹਾ ਨਜ਼ਾਰਾ ਉਹਨੂੰ ਮਿਲੇਗਾ, ਸਰੀਰ ਉਹਦਾ ਨਰੋਇਆ ਰਹੇਗਾ। ਖੈਰ, ਜੇ ਤੁਸੀਂ ਹੱਸਦੇ ਹੋ ਸਕੂਨ ਤੁਹਾਨੂੰ ਮਿਲਦਾ ਹੈ, ਜੇ ਰੋਂਦੇ ਹੋ ਦੁੱਖ ਤੁਹਾਡੇ ਅੰਦਰ ਹੁੰਦਾ ਹੈ। ਨਾ ਤੁਸੀਂ ਆਪਣੀ ਖੁਸ਼ੀ ਕਿਸੇ ਨੂੰ ਦੇ ਸਕਦੇ ਹੋ ਤੇ ਨਾ ਤੁਸੀਂ ਆਪਣੀ ਗਮੀ ਕਿਸੇ ਦੇ ਨਾਲ ਵੰਡਾ ਸਕਦੇ ਹੋ, ਕਿਸੇ ਨੂੰ ਦੇ ਸਕਦੇ ਹੋ। ਗਮੀ ਸ਼ੇਅਰ ਕਰਨੀ ਚਾਹੋ ਨਾ, ਨਹੀਂ ਹੋਏਗੀ। ਅੱਖਾਂ ਦੇ ਹੰਝੂ ਸ਼ੇਅਰ ਕਰਨਾ ਚਾਹੋ ਨਾ, ਨਹੀਂ ਹੋਣਗੇ। ਦੂਜਾ ਤੁਹਾਡੇ ਵਰਗਾ ਬਣਾਵਟੀ ਮੂੰਹ ਬਣਾ ਲੇਗਾ, ਕਿਉਂਕਿ ਸਿਆਣਿਆਂ ਦੀ ਕਹਾਵਤ ਹੈ ਵੀ ਇੱਕ ਹੀ ਚਿਹਰੇ ਪੇ ਹਜ਼ਾਰ ਚਿਹਰੇ ਬਣਾ ਲੇਤੇ ਹੈਂ ਲੋਗ। ਤੁਹਾਨੂੰ ਰੋਂਦਿਆਂ ਵੇਖ ਕੇ ਤੁਹਾਡੇ ਨੇੜੇ ਵਾਲਾ ਕੋਈ ਹੰਝੂ ਵੀ ਵਗਾ ਸਕਦਾ ਹੈ, ਪਰ ਜਿਹੜੀ ਪਰੇਸ਼ਾਨੀ ਤੁਹਾਨੂੰ ਹੈ ਉਹ ਦੂਜੇ ਨੂੰ ਨਹੀਂ ਹੋ ਸਕਦੀ। ਅਗਰ ਤੁਸੀਂ ਹੱਸ ਰਹੇ ਹੋ, ਕੋਈ ਦੂਜਾ ਹੱਸਣ ਦਾ ਯਤਨ ਕਰ ਸਕਦਾ ਹੈ, ਪਰ ਜਿਹੜੀ ਉਸ ਹੱਸਣ ਦੇ ਪਿੱਛੇ ਤੁਹਾਡੇ ਮਨ ਵਿੱਚ ਇੱਕ ਖੁਸ਼ੀ ਹੈ ਨਾ, ਉਹ ਤੁਹਾਨੂੰ ਹੈ, ਉਹ ਦੂਜੇ ਨੂੰ ਨਹੀਂ ਮਿਲ ਸਕਦੀ। ਖੈਰ, ਇੱਕ ਮੈਂ ਹੋਰ ਗੱਲ ਕਰਦਿਆਂ ਵੀ ਤੁਸੀਂ ਲੱਖ ਕੋਸ਼ਿਸ਼ ਕਰੋ ਮੇਰੀ ਮੁਸ਼ਕਲ ਦਾ ਹੱਲ ਕੋਈ ਦੂਜਾ ਕਰ ਦਵੇ, ਦੂਜਾ ਨਜਿੱਠ ਲਵੇ, ਦੂਜਾ ਲੜ ਲਵੇ ਮੁਸ਼ਕਲ ਦੇ ਨਾਲ, ਨਹੀਂ ਹੋਏਗਾ। ਸੰਗੀਤ ਤੁਸੀਂ ਸੁਣ ਰਹੇ ਹੋ, ਰਸ ਤੁਹਾਨੂੰ ਮਿਲੇਗਾ। ਖਾ ਤੁਸੀਂ ਰਹੇ ਹੋ, ਰਸ ਤੁਹਾਨੂੰ ਮਿਲੇਗਾ। ਮੁਸ਼ਕਲ ਤੁਹਾਡੇ ਰਾਹ ਵਿੱਚ ਆਈ ਹੈ, ਤੁਹਾਨੂੰ ਹੀ ਦੂਰ ਕਰਨੀ ਪੈਣੀ ਹੈ। ਜੇ ਉਹਦਾ ਰਸ ਬਣਨਾ ਹੈ, ਤੁਹਾਨੂੰ ਬਣਨਾ ਹੈ, ਤੁਹਾਨੂੰ ਮਿਲਣਾ ਹੈ। ਅਗਰ ਉਹ ਮੁਸ਼ਕਲ ਦੇ ਨਾਲ ਨਜਿੱਠਣ ਵਾਸਤੇ ਆਪਣੇ ਮਨੋਬਲ ਨੂੰ ਤੇਜ਼ ਕਰ ਲਓ, ਇਹ ਸੋਚ ਲਓ ਵੀ ਤਾਂ ਕੀ ਹੋਇਆ, ਲਾਈਫ ਹੈ, ਲਾਈਫ ਦਾ ਪਾਰਟ ਹੈ, ਮੁਸ਼ਕਲਾਂ ਆਉਂਦੀਆਂ ਰਹਿਣਗੀਆਂ, ਜਾਂਦੀਆਂ ਰਹਿਣਗੀਆਂ, ਤੇ ਫਿਰ ਤੇ ਮੁਸ਼ਕਲ ਨਜਿੱਠਣੀ ਹੋ ਜਾਏਗੀ ਆਸਾਨ। ਤੇ ਜੇ ਮੁਸ਼ਕਲ ਹੋਈ ਅਜੇ ਦੂਰ, ਤੇ ਪਹਿਲਾਂ ਹੀ ਢੇਰੀ ਢਾਹ ਕੇ ਬਹਿ ਗਏ, ਹਾਏ ਮਰ ਗਏ, ਹਾਏ ਖੱਪ ਗਏ, ਮੇਰੇ ਤੇ ਪਰੇਸ਼ਾਨੀ ਕਿਉਂ ਆਈ, ਦੂਜੇ ਤੇ ਕਿਉਂ ਨਹੀਂ ਆਈ। ਉਹ ਸੱਜਣਾ, ਦੂਜਾ ਵੀ ਪਰੇਸ਼ਾਨ ਏ, ਫਰਕ ਇੰਨਾ ਹੈ ਵੀ ਤੇਰੀ ਮੁਸ਼ਕਲ ਦਾ ਨਾਂ ਹੋਰ ਏ, ਉਹਦੀ ਮੁਸ਼ਕਲ ਦਾ ਨਾਂ ਹੋਰ ਹੈ। ਫਰਕ ਬਸ ਇੰਨਾ ਹੀ, ਹੋਰ ਨਹੀਂ। ਤੁਹਾਡੀਆਂ ਪ੍ਰੋਬਲਮਜ਼ ਨੇ, ਆਪਣੀਆਂ ਪ੍ਰੋਬਲਮਜ਼ ਨੂੰ ਦੂਜਿਆਂ ਦੇ ਸਹਾਰੇ ਨਾ ਰੱਖਿਆ ਕਰੋ, ਦੂਜਿਆਂ ਦੇ ਮੋਢਿਆਂ ਤੇ ਨਾ ਸੁੱਟਿਆ ਕਰੋ। ਦੁਬਾਰਾ ਰਿਪੀਟ ਕਰਨਾ, ਦੂਜਿਆਂ ਦੇ ਕੰਧਿਆਂ ਤੇ ਜਾਂ ਤੇ ਜਨਾਜ਼ਾ ਉੱਠਦਾ ਹੈ ਤੇ ਜਾਂ ਦੂਜਿਆਂ ਦੇ ਸਹਾਰੇ ਦੇ ਉੱਤੇ ਅਤੀ ਕਮਜ਼ੋਰ ਤੋਂ ਕਮਜ਼ੋਰ ਬੰਦੇ ਨੂੰ ਰਹਿਣਾ ਪੈਂਦਾ ਹੈ। ਜਵਾਨ ਤੇ ਭੱਜਦਾ ਹੈ ਤੇ ਭੱਜਦਿਆਂ ਭੱਜਦਿਆਂ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਨੂੰ ਨਜਿੱਠਦਾ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।